ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਵਿੱਚ ਭੋਗ ਪਾਏ ਗਏ। ਇਸ ਮੌਕੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਰਿਵਾਰਕ ਮੈਂਬਰ ਵੀ ਅਕਾਲ ਤਖਤ ਸਾਹਿਬ ਵਿੱਚ ਇਸ ਭੋਗ 'ਚ ਸ਼ਾਮਲ ਹੋਏ। ਇਸ ਮੌਕੇ ਪਰਿਵਾਰਕ ਮੈਂਬਰਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਨਮਾਨਿਤ ਕੀਤਾ ਗਿਆ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਭਾਈ ਗੁਰਦੇਵ ਸਿੰਘ ਜੀ ਜਥੇਦਾਰ ਸਾਹਿਬ ਜੀ ਦੀ ਯਾਦ ਵਿੱਚ ਇੱਥੇ ਸ਼ਹੀਦੀ ਦਿਹਾੜਾ ਮਨਾਇਆ ਗਿਆ ਤੇ ਉਹ ਜ਼ਾਲਮ ਸਰਕਾਰਾਂ ਨੇ ਸਿੱਖਾਂ ਤੇ ਬਹੁਤ ਜ਼ੁਲਮ ਕੀਤੇ ਸਨ, ਪਰ ਇਹ ਸਿੱਖਾਂ ਨੇ ਜ਼ੁਲਮ ਆਪਣੇ ਪਿੰਡੇ ਤੇ ਸਹੇ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਭਾਈ ਕਾਉਂਕੇ ਮਹਾਨ ਸ਼ਖਸੀਅਤ ਸਨ ਤੇ ਪੱਚੀ ਹਜ਼ਾਰ ਹੋਰ ਜਿਹੜੀਆਂ ਅਨਆਇਡੈਂਟੀਫਾਈ ਲਾਸ਼ਾਂ ਸਨ, ਜਿਨ੍ਹਾਂ ਦਾ ਵੇਰਵਾ ਭਾਈ ਜਸਵੰਤ ਸਿੰਘ ਖਾਲੜਾ ਨੇ ਤਿਆਰ ਕੀਤਾ ਸੀ, ਉਹਨਾਂ ਨੂੰ ਵੀ ਕੋਹ ਕੋਹ ਕੇ ਮਾਰਿਆ ਸੀ। ਸੋ ਸਿੱਖ ਪੰਥ ਵਿੱਚ ਇਹ ਵਿਵਿਧਤਾ ਰਹੀ ਕਿ ਗੁਰੂ ਸਾਹਿਬ ਦੀ ਕਿਰਪਾ ਕਾਰਨ ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਤੇ ਸਰਕਾਰਾਂ ਆਪਣੇ ਤਸ਼ੱਦਦ ਤੋਂ ਬਾਜ਼ ਨਹੀਂ ਆਉਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ, ਤਿਨਾਂ ਦਾ ਅੱਜ ਸ਼ਹੀਦੀ ਦਿਹਾੜਾ ਭਾਵੇਂ ਉਹਨਾਂ ਦੇ ਪਿੰਡ ਵੀ ਮਨਾਇਆ ਜਾ ਰਿਹਾ, ਪਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਹੋਈ ਸੀ। ਅੱਜ ਅੰਮ੍ਰਿਤ ਵੇਲੇ ਭੋਗਾਂ ਤੋਂ ਬਾਅਦ ਸ਼ਬਦ ਗਾਇਨ ਕਰਕੇ ਅਰਦਾਸ ਬੇਨਤੀ ਜੋਦੜੀ ਕੀਤੀ ਗਈ। ਉਹਨਾਂ ਦੇ ਪਰਿਵਾਰਕ, ਉਹਨਾਂ ਦੇ ਧਰਮ ਸੁਪਤਨੀ ਔਰ ਹੋਰ ਪਰਿਵਾਰ ਦੇ ਜੀ ਜਿਹੜੇ ਉਚੇਚੇ ਤੌਰ ਤੇ ਸਾਰੇ ਪਹੁੰਚੇ ਸੀ। ਇਹ ਉਸ ਵੇਲੇ ਦੀ ਕਾਂਗਰਸ ਹਕੂਮਤ ਨੇ ਇੱਕ ਭਾਈ ਸਾਹਿਬ, ਕਿਉਂਕਿ ਅਦੁੱਤੀ ਸ਼ਖਸੀਅਤ ਸੀ, ਪੱਚੀ ਹਜ਼ਾਰ ਹੋਰ ਜਿਹੜੀਆਂ ਅਨਆਇਡੈਂਟੀਫਾਈਡ ਲਾਸ਼ਾਂ ਸੀ, ਜਿਨ੍ਹਾਂ ਦਾ ਵੇਰਵਾ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ ਤਿਆਰ ਕੀਤਾ ਸੀ, ਉਹਨਾਂ ਨੂੰ ਵੀ ਕੋਹ ਕੋਹ ਕੇ ਇਹਨਾਂ ਨੇ ਮਾਰਿਆ। ਸੋ ਸਿੱਖ ਪੰਥ ਦੇ ਵਿੱਚ ਇਹ ਵਿਦਵਤਾ ਰਹੀ, ਗੁਰੂ ਸਾਹਿਬ ਜੀ ਕਿਰਪਾ ਕਰਨ ਸ਼ਹੀਦੀਆਂ ਬਹੁਤ ਵੱਡੀਆਂ ਹੋ ਜਾਂਦੀਆਂ ਤੇ ਜ਼ਾਲਮ ਸਰਕਾਰਾਂ ਜਿਹੜੀਆਂ ਉਹ ਆਪਣੇ ਤਸ਼ੱਦਦ ਤੋਂ ਕਦੇ ਬਾਜ਼ ਨਹੀਂ ਆਈਆਂ। ਪਰ ਕਲਗੀਧਰ ਨੇ ਪੰਥ ਐਸਾ ਸਾਜਿਆ ਕਿ ਸਿਰ ਕੱਟਣ ਵਾਲੇ ਮੁੱਕ ਜਾਂਦੇ ਆ, ਸਿਰ ਦੇਣ ਵਾਲੇ ਨਹੀਂ ਮੁੱਕਦੇ। ਸੋ ਉਹਨਾਂ ਦੇ ਅੱਜ ਸਨਮੁਖ ਇਹ ਜਿਹੜਾ ਸ਼ਹੀਦੀ ਦਿਹਾੜਾ ਅੱਜ ਉਹਨਾਂ ਦੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਜਥੇਦਾਰ ਸਾਹਿਬ ਜੀ ਦੀ ਯਾਦ ਵਿੱਚ ਇੱਥੇ ਮਨਾਇਆ ਗਿਆ ਆ। ਸੋ ਉਹਨਾਂ ਦੀ ਜਿਹੜੀ ਤਸਵੀਰ ਪਹਿਲਾਂ ਹੀ ਸ਼੍ਰੀ ਅਜਾਇਬ ਘਰ ਜਿਹੜਾ ਸਾਡਾ, ਉਸ ਅਜਾਇਬ ਘਰ ਦੇ ਵਿੱਚ ਸ਼ੋਭਿਤ ਕਰ ਦਿੱਤੀ ਗਈ ਆ।
ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਤੇ ਪੰਜ ਸਾਹਿਬ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਭਾਈ ਗੁਰਦੇਵ ਸਿੰਘ ਜੀ ਜਥੇਦਾਰ ਸਾਹਿਬ ਨੂੰ ਕੌਮੀ ਸ਼ਹੀਦ ਦਾ ਜਿਹੜਾ ਆ ਉਹ ਸਤਿਕਾਰ ਦਿੱਤਾ ਜਾਵੇ, ਕਿਉਂਕਿ ਜਿਸ ਢੰਗ ਦੇ ਨਾਲ ਉਸ ਵੇਲੇ ਦੀ ਸਰਕਾਰ ਨੇ ਤੇ ਜਿਹੜੇ ਗਵਾਹ ਆ ਮੌਕੇ ਦੇ, ਉਹਨਾਂ ਨੇ ਜਿਸ ਢੰਗ ਦੇ ਨਾਲ ਉਹ ਸ਼ਹੀਦੀ ਜਿਹੜੀ ਬਿਆਨ ਕੀਤੀ ਆ, ਮੈਂ ਸਮਝਦਾ ਅਜੋਕੇ ਯੁੱਗ ਦੇ ਵਿੱਚ ਇੱਕ ਬੜੀ ਵੱਡੀ ਮਿਸਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਪ੍ਰਧਾਨ ਜੀ, ਹਰ ਸਾਲ ਮਨਾਇਆ ਜਾਇਆ ਕਰੂ ਸ਼ਹੀਦੀ ਦਿਹਾੜਾ ਜੀ?
ਅਸੀਂ ਤਕਰੀਬਨ ਸਾਰੇ ਸਾਰਿਆਂ ਸ਼ਹੀਦਾਂ ਦਾ, ਮੁੱਖ ਤੌਰ ਦੇ ਉੱਤੇ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁੱਖਾ ਜੀ, ਇਸੇ ਤਰ੍ਹਾਂ ਹੋਰ ਸ਼ਹੀਦਾਂ ਦਾ ਵੀ ਮਨਾਇਆ ਜਾਂਦਾ, ਇਹਨਾਂ ਦਾ ਵੀ ਇਸੇ ਤਰ੍ਹਾਂ ਮਨਾਇਆ ਕਰਾਂਗੇ।
ਇੱਕ ਪ੍ਰਧਾਨ ਜੀ, ਇਕੱਤੀ ਦਸੰਬਰ ਤੱਕ ਅਲਟੀਮੇਟਮ ਜਿਹੜਾ ਸੀ ਬ- ਬਲਵੰਤ ਸਿੰਘ ਰਾਜੋਆਣਾ ਜੀ ਤੋਂ।
ਉਹ ਮੈਂ ਅੱਜ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ। ਅਸੀਂ ਦੋ ਮੀਟਿੰਗਾਂ ਵੀ ਕਰ ਚੁੱਕੇ ਹਾਂ, ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਖਤੋ ਕਿਤਾਬ ਸਾਡੀ ਜਾਰੀ ਆ। ਆਉਂਦੇ ਦੋ ਚੌਂ ਦਿਨਾਂ ਦੇ ਵਿੱਚ ਮੇਰਾ ਖਿਆਲ ਸਾਨੂੰ ਸਮਾਂ ਮਿਲ ਜਾਊਗਾ। ਉਹ ਫਿਰ ਸਮਾਂ ਜਿਹੜਾ ਆ ਉਦਣ ਜਾ ਕੇ ਅਸੀਂ ਉਹਨਾਂ ਨਾਲ ਮੁਲਾਕਾਤ ਵੀ ਕਰਾਂਗੇ। ਉਹ ਕਿਉਂਕਿ ਸਰਕਾਰਾਂ ਨੇ ਜਿਹੜੇ ਖਤੋ ਖਿਤਾਬ ਕਰਨੀ, ਸਮਾਂ ਥੋੜ੍ਹਾ ਸੀ, ਪਰ ਅਸੀਂ ਦੋ ਮੀਟਿੰਗਾਂ ਕਰਕੇ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਭੈਣ ਵੀ ਵਿੱਚੇ ਸੀਗੀ, ਉਹ ਸਾਡਾ ਹੁਣ ਇੱਕ ਦੋ ਚਾਰ ਦਿਨ ਚ ਸ਼ਾਇਦ ਸਾਨੂੰ ਸਮਾਂ ਮਿਲ ਜਾਏ, ਉਹਦੇ ਅਨੁਕਾਲ ਜਾ ਕੇ ਫਿਰ ਉਹਨਾਂ ਨਾਲ ਮੀਟਿੰਗ ਕਰਕੇ ਅਗਲੀ ਕਾਰਵਾਈ ਜਿਹੜੀ ਉਹ ਪ੍ਰਾਰੰਭ ਦਿਆਂਗੇ।
ਪ੍ਰਧਾਨ ਜੀ, ਅੱਜ ਅੰਗਰੇਜ਼ੀ ਨਵਾਂ ਸਾਲ ਦੋ ਹਜ਼ਾਰ ਚੌਵੀ ਸ਼ੁਰੂ ਹੋਇਆ ਜੀ, ਕੋਈ ਖਾਸ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਹ ਕਿਉਂਕਿ ਸਾਡਾ ਨਾਨਕਸ਼ਾਹੀ ਯੰਤਰੀ ਅਨੁਸਾਰ ਗੁਰੂ ਕੇ ਸਿੱਖਾਂ ਦਾ ਚੌਦਾਂ ਮਾਰਚ ਨੂੰ ਜਦੋਂ ਚੇਤ ਦਾ ਮਹੀਨਾ ਚੜ੍ਹਦਾ ਉਦੋਂ ਸ਼ੁਰੂ ਹੁੰਦਾ, ਪਰ ਚਲੋ ਕਿਉਂਕਿ ਇੱਕ ਰਵਾਇਤ ਪੁਰਾਣੀ ਰਹੀ ਆ, ਗੁਰੂ ਸਾਹਿਬ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣ, ਇਹੋ ਬੇਨਤੀ ਕਰਦਾ।
ਤਾਂ ਹੀ ਅੰਗਰੇਜ਼ੀ ਗਏ ਜੀ।
ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਪੁਲਿਸ ਨੇ ਨਜਾਇਜ਼ ਘਰੋਂ ਚੁੱਕ ਕੇ ਔਰ ਕਈ ਦਿਨ ਪੁਲਿਸ ਹਿਰਾਸਤ ਵਿੱਚ ਰੱਖ ਕੇ ਅੰਨ੍ਹਾ ਤਸ਼ੱਦਦ ਉਹਨਾਂ ਤੇ ਢਾਹ ਕੇ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਉਹਨਾਂ ਦੀ ਜਿਹੜੀ ਮਨੁੱਖੀ ਅਧਿਕਾਰ ਸੰਗਠਨ ਦੇ ਕਾਰਕੁਨਾਂ ਵੱਲੋਂ ਜਿਹੜੀ ਪੜਤਾਲ ਕਰਕੇ ਸਾਰਾ ਕੇਸ ਜਿਹੜਾ ਸੀਗਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਧਿਆਨ ਵਿੱਚ ਲਿਆਂਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਉਹਨਾਂ ਦੀ ਪੂਰੀ ਜਾਂਚ ਪੜਤਾਲ ਵਾਸਤੇ, ਪੂਰੀ ਪੈਰਵੀ ਕੇਸ ਦੀ ਕਰਨ ਵਾਸਤੇ ਜਿਹੜਾ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ ਗਿਆ। ਔਰ ਅੱਜ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਜਿਹੜਾ ਸ਼ਹੀਦੀ ਦਿਹਾੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਪਹੁੰਚੀਆਂ ਹੋਈਆਂ।
ਸਿੰਘ ਸਾਹਿਬ, ਇਕੱਤੀ ਸਾਲ ਹੋ ਗਏ ਜੀ ਇਨਸਾਫ ਦੀ ਭਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜਥੇਦਾਰ ਜੀ, ਨਵਾਂ ਸਾਲ ਹੈਗਾ, ਇੱਕ ਚੇਤ ਨੂੰ ਮਨਾਇਆ ਜਾਂਦਾ ਹੈ ਨਵਾਂ ਸਾਲ, ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਖਾਸ ਕਰਕੇ ਇਕੱਤੀ ਸਾਲ ਬੀਤ ਗਏ।
ਦੇਖੋ, ਇਕੱਤੀ ਸਾਲ ਬੀਤ ਗਏ ਨੇ। ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਨੂੰ ਪੁਲਿਸ ਨੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਔਰ ਫਿਰ ਵੀ ਮੈਂ ਕਹਿੰਦਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਤੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ। ਔਰ ਸ਼੍ਰੋਮਣੀ ਕਮੇਟੀ ਨੂੰ ਪੈਰਵੀ ਕਰਨ ਵਾਸਤੇ ਲਿਖਿਆ ਗਿਆ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀਆਂ ਸਜ਼ਾਵਾਂ ਨੇ, ਮਿਸਾਲੀ ਸਜ਼ਾਵਾਂ ਨੇ, ਉਹ ਦਿੱਤੀਆਂ ਜਾਣ ਤਾਂ ਕਿ ਕੋਈ ਵੀ ਐਸੀ ਜੁਰਤ ਜਿਹੜੀ ਆ ਉਹ ਨਾ ਕਰ ਸਕੇ।
ਜਥੇਦਾਰ ਜੀ, ਨਵਾਂ ਸਾਲ ਚੇਤ 'ਚ ਮਨਾਇਆ ਜਾਂਦਾ ਹੈ, ਨਵੇਂ ਸਾਲ ਤੇ ਅੱਜ ਵੀ ਸੰਗਤਾਂ ਮਨਾ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਅੱਜ ਦਾ ਨਵਾਂ ਸਾਲ ਹੈ, ਈਸਵੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ, ਲੇਕਿਨ ਸਿੱਖ ਪੰਥ ਦਾ ਜਿਹੜਾ ਨਵਾਂ ਸਾਲ ਹੈ ਉਹ ਇੱਕ ਚੇਤਰ ਨੂੰ ਹੈ। ਜਿਵੇਂ ਵੱਡੀ ਗਿਣਤੀ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਪਹੁੰਚੀਆਂ ਹੋਈਆਂ ਨੇ, ਦਰਬਾਰ ਸਾਹਿਬ ਪਹੁੰਚੀਆਂ ਨੇ, ਹੋਰ ਥਾਵਾਂ ਤੇ ਪਹੁੰਚੀਆਂ ਹੋਈਆਂ ਨੇ, ਤੇ ਸੰਗਤਾਂ ਨੂੰ ਵੀ ਅਪੀਲ ਹੈ ਕਿ ਇਸੇ ਤਰ੍ਹਾਂ ਜਿਹੜਾ ਇੱਕ ਚੇਤਰ ਨੂੰ ਸਿੱਖ ਪੰਥ ਦਾ ਜਿਹੜਾ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਹੈ, ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਜੋ ਪਹਿਲਾ ਮਹੀਨਾ ਹੈ ਬਾਰਾਂ ਮਾਹ ਦੇ ਹਿਸਾਬ ਨਾਲ, ਉਹ ਜਿਹੜਾ ਨਵਾਂ ਸਾਲ ਹੈ ਉਹ ਵੀ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਏ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਕਿ ਭਾਰਤ ਵਿੱਚ ਸਿੱਖਾਂ ਨੂੰ ਇਨਸਾਫ ਮਿਲ ਸਕੇਗਾ? ਕਿਉਂਕਿ ਲੰਮੇ ਸਮੇਂ ਤੋਂ ਸਿੱਖ ਬੰਦੀ ਜਿਹੜੇ ਨੇ ਜੇਲ੍ਹਾਂ ਵਿੱਚ ਬੈਠੇ ਹੋਏ ਨੇ, ਜਿਹੜੇ ਝੂਠੇ ਮੁਕਾਬਲਿਆਂ ਵਾਲੇ ਨੇ, ਉਹਨਾਂ ਦੇ ਬਾਰੇ ਅਫਸਰਾਂ ਨੂੰ ਤੇ ਸਰਕਾਰ ਜਿਹੜੇ ਹੈਗਾ ਪ੍ਰੋਟੈਕਸ਼ਨ ਦੇ ਰਹੀ ਹੈ।
ਦੇਖੋ, ਜਿਹੜਾ ਇੰਨਾ ਵੱਡਾ ਇੱਕ ਦੁਨੀਆ ਦਾ ਵੱਡਾ ਲੋਕਤੰਤਰ ਅਖਵਾਉਂਦਾ ਹੈ ਭਾਰਤ ਦੇਸ਼ ਆਪਣੇ ਆਪ ਨੂੰ ਕਿ ਵੱਡਾ ਲੋਕਤੰਤਰ ਹੈ, ਔਰ ਇਸ ਲੋਕਤੰਤਰ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਇੰਨੇ ਜ਼ੁਲਮੋ ਸਿਤਮ ਹੋਣੇ ਔਰ ਖਾਸ ਕਰਕੇ ਸਿੱਖਾਂ ਦੇ ਨਾਲ ਇੰਨੀਆਂ ਵੱਡੀਆਂ ਬੇਇਨਸਾਫੀਆਂ ਹੋਣੀਆਂ, ਹਜ਼ਾਰਾਂ ਪੰਜਾਬ ਦੇ ਪੁੱਤ ਜਿਹੜੇ ਸਨ ਉਹ ਜਿਹੜੇ ਇੱਕ ਦਹਾਕੇ ਦੇ ਦੌਰਾਨ ਤਕਰੀਬਨ ਜਿਹੜੇ ਸੀਗੇ ਉਹ ਸ਼ਹੀਦ ਕੀਤੇ ਗਏ। ਪਿੰਡਾਂ ਦੇ ਪਿੰਡ ਜਿਹੜੇ ਸਨ ਉਹ ਨੌਜਵਾਨਾਂ ਤੋਂ ਵਿਹਲੇ ਕਰ ਦਿੱਤੇ ਗਏ। ਕਈ ਕਈ ਪਿੰਡਾਂ ਵਿੱਚ ਕਈ ਕਈ ਸਾਲਾਂ ਤੱਕ ਕੋਈ ਬਰਾਤਾਂ ਨਹੀਂ ਚੜ੍ਹ ਸਕੀਆਂ, ਕਿਉਂਕਿ ਪਿੰਡਾਂ ਦੇ ਨੌਜਵਾਨ ਤਕਰੀਬਨ ਪੁਲਿਸ ਨੇ ਸਾਰੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਤੇ ਉਹ ਸ਼ਹੀਦ ਕਰ ਦਿੱਤੇ ਸਨ। ਇਹ ਬਹੁਤ ਵੱਡੀ ਇੱਕ ਨਾਇਨਸਾਫੀ ਸਿੱਖਾਂ ਦੇ ਨਾਲ ਭਾਰਤ ਦੇਸ਼ ਵਿੱਚ ਹੋ ਰਹੀ ਹੈ। ਇਹ ਆਜ਼ਾਦ ਭਾਰਤ ਹੈ, ਇੱਥੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਸੱਭਿਅਤਾਵਾਂ ਦੇ, ਵੱਖ-ਵੱਖ ਭਾਸ਼ਾਵਾਂ ਦੇ ਲੋਕ ਵਸਦੇ ਨੇ, ਔਰ ਸਿੱਖਾਂ ਦੇ ਨਾਲ ਭਾਰਤ ਵਿੱਚ ਬਹੁਤ ਵੱਡੀ ਇੱਕ ਬੇਇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੇ ਸਿੱਖ ਬੰਦੀ ਬੱਤੀ ਬੱਤੀ ਸਾਲ ਤੋਂ, ਤੇਤੀ ਤੇਤੀ ਸਾਲ ਤੋਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਜੇਲ੍ਹਾਂ ਵਿੱਚ ਬੰਦ ਨੇ, ਤੇ ਉਹਨਾਂ ਦੀ ਕੋਈ ਸੁਣਵਾਈ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਨਹੀਂ ਕੀਤੀ ਜਾ ਰਹੀ।
ਜੋ ਅੱਸੀ ਤੋਂ ਨੱਬੇ ਦਾ ਦਹਾਕਾ ਸੀ, ਜੋ ਕੁਛ ਉਹ ਹੋਇਆ ਵੀ ਤੁਸੀਂ ਵੇਖਿਆ ਕਿ ਪਿਛਲੇ ਦਿਨਾਂ ਦੌਰਾਨ ਵੀਹ ਸੌ ਤੇਈ ਦੇ ਵਿੱਚ ਵੀ ਨੌਜਵਾਨਾਂ ਦੀ ਫੜੋ ਫੜਾਈ ਹੋਈ ਸੀ।
ਦੇਖੋ, ਇਹ ਤਰਾਸਦੀ ਹੈ ਸਾਡੀ ਕਿ ਜਿੱਥੇ ਸਾਡੇ ਪੁਰਾਣੇ ਬੱਤੀ ਬੱਤੀ ਤੇਤੀ ਤੇਤੀ ਸਾਲ ਤੋਂ ਸਾਡੇ ਜਿਹੜੇ ਧਾਰਮਿਕ ਯੁੱਧ ਮੋਰਚੇ ਦੇ ਜਿਹੜੇ ਸੰਘਰਸ਼ੀ ਸਨ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਉੱਥੇ ਇੱਕ ਅੰਮ੍ਰਿਤ ਪ੍ਰਚਾਰ ਲਹਿਰ ਜਿਹੜੀ ਹੈ ਸਿੱਖ ਪਰ ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਲਹਿਰ ਪਿਛਲੇ ਸਮੇਂ ਆਰੰਭ ਕੀਤੀ ਗਈ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ, ਔਰ ਉਹਨਾਂ ਦੇ ਉੱਤੇ ਉਸ ਪ੍ਰਚਾਰ ਨੂੰ ਬੰਦ ਕਰਕੇ ਤੇ ਇੱਕ ਐਨ ਐਸ ਏ ਵਰਗੇ ਜਿਹੜੇ ਐਕਟ ਸਨ ਉਹ ਲਾ ਕੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਦੂਰ ਦੁਰਾਡੇ ਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨ, ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਭਾਰਤ ਦੇਸ਼ ਵਿੱਚ ਵੱਡੀ ਬੇਇਨਸਾਫੀ ਹੋ।